ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਣੇ ਵੱਲ ਕਾਇਮ ਆ। ਲੋ ਜੀ, ਤਿਆਰੀ ਹੋ ਰਹੀ ਆ ਆਪਣੀ ਲੰਗਰ ਦੀ ਭੱਠਾ ਸਾਹਿਬ ਨੂੰ, ਤੇ ਆਪਾਂ ਥੋੜੇ ਹੁਣੇ ਪੁੱਜੇ ਆ ਤੇ ਮੁੰਡਿਆਂ ਨੇ ਤਾਂ ਟਰਾਲਾ ਕੱਢ ਵੀ ਲਿਆ ਇਹਨੂੰ ਪੂਰਾ, ਤੇ ਬਾਕੀ ਇੱਕ ਦੋ ਜਗ੍ਹਾ ਤੇ ਭਰੀਆਂ ਚੱਕ ਕੇ ਲੈ ਕੇ ਆਏ ਆ, ਲੇਬਰ ਨੇ ਲਾ ਦਿੱਤੀਆਂ ਦੀਆਂ ਨਾ। ਤੇ ਬਾਕੀ ਆਪਾਂ ਨੂੰ ਲੇਬਰ ਸ਼ਾਰਟ ਜੀ ਹੋ ਗਈ, ਮੁੰਡੇ ਆਪ ਲੱਗੇ ਹੋਏ ਆ। ਆਪਣਾ ਥੋੜੇ ਜਿਹਾ ਮੀਟਿੰਗ ਮੀਟਿੰਗਾਂ ਥੋੜੀਆਂ ਜ਼ਿਆਦਾ ਚੱਲਣ ਲੱਗ ਗਈਆਂ, ਤਾਂ ਕਰਕੇ ਫਿਰ ਹਨਾ, ਕਿਉਂਕਿ ਵੋਟਾਂ 'ਚ ਤੁਹਾਨੂੰ ਪਤਾ ਹੀ ਆ, ਵੋਟਾਂ 'ਚ ਆਪਣਾ ਬੰਦਾ ਖੜਾ, ਤਾਂ ਕਰਕੇ ਫਿਰ ਉਹਦੇ ਨਾਲ ਇੱਧਰ ਉੱਧਰ ਜਾਣਾ ਪੈਂਦਾ ਨਾ। ਤੇ ਇੱਧਰ ਲੱਗੇ ਵੇ ਆ ਚੋਬਰੋਂ ਨਹੀਂ, ਗੰਨਾ ਲੱਗੇ ਵੇ ਆ ਆਪੇ ਘੜਨਾ। ਨਾਲੇ ਮੈਂ ਇਹਨਾਂ ਨੂੰ ਦੋ ਦਿਨ ਪਹਿਲਾਂ ਕਿਹਾ ਤਾਂ, ਮੈਂ ਕਿਹਾ ਬਾਈ ਲੇਬਰ ਦਾ ਹੀਲਾ ਕਰ ਲਓ ਵੀ ਤੁਹਾਨੂੰ ਟਾਈਮ ਪਰ ਆ ਕੇ ਲੇਬਰ ਨਹੀਂ ਮਿਲਣੀ। ਇਹ ਰਹੇ ਇਹ ਇਹ ਰਹੇ ਇੱਕ ਬੰਦੇ ਦੇ ਆਸਰੇ ਪਰ। ਮੈਂ ਇਹਨਾਂ ਨੂੰ ਪਹਿਲਾਂ ਹੀ ਜਵਾਬ ਦਿੱਤਾ ਤਾਂ, ਮੈਂ ਕਿਹਾ ਉਹ ਬੰਦੇ ਨੇ ਟਾਈਮ ਪਰ ਆ ਕੇ ਮੁੱਕਰ ਜਾਣਾ। ਕਿਆ ਗੱਲ ਹੋਈ ਫਿਰ? ਮੁੱਕਰ ਗਿਆ ਟਾਈਮ ਪਰ ਆ ਕੇ। ਠੀਕ ਆ, ਆਪਾਂ ਨਾਮ ਨਹੀਂ ਲਈ, ਨਾਮ ਨਹੀਂ ਲਾਉਂਦੇ ਯਾਰ।
ਸਮਝਦਾ ਉਹ ਕਹਿਣ ਦਾ ਮਤਲਬ ਸਮਝਦਾ ਨੂੰ ਇਸ਼ਾਰਾ ਬਹੁਤ ਹੈ।
ਤੇ ਬਾਕੀ ਕਰਾਈਆਂ ਸਾਰੀਆਂ ਦੀ ਛੁੱਟੀਆਂ, ਇੱਕ ਉਹਦੀ ਵੀ ਛੁੱਟੀ ਕਰਾਈ ਤੇ ਇੱਕ ਇਹਦੀ ਵੀ ਛੁੱਟੀ ਕਰਾਈ। ਇਹਦਾ ਮੇਰੇ ਵਾਂਗੂ ਵਿਚਾਰੇ ਵਿਹਲੇ ਹੀ ਆ। ਤੇ ਦੋ ਜਣੇ ਇੱਧਰ ਲੱਗੇ ਹੋਏ ਆ, ਉਹਨਾਂ ਦੀ ਵੀ ਛੁੱਟੀ ਕਰਾਈ। ਠੀਕ ਆ, ਬਾਕੀ ਅਸੀਂ ਵਿਹਲੜੇ ਆ ਬਾਈ, ਸਾਡਾ ਤਾਂ ਤੁਹਾਨੂੰ ਪਤਾ ਹੀ ਆ। ਤੇ ਇਹ ਇਹਨੇ ਡੱਕਾ ਕੋਈ ਤੋੜਨਾ ਨਹੀਂ ਹੁੰਦਾ।
ਲੱਗੂਗੇ ਹੁਣ ਪਾਣੀ ਦੀ ਸੇਵਾ ਤਾਂ ਕਰਤੀ, ਸਭ ਤੋਂ ਬੜੀ ਸੇਵਾ ਪਾਣੀ ਦੀ ਕਿ ਨਹੀਂ ਪ੍ਰੀਤ?
ਠੀਕ ਆ, ਤੇ ਆਪਾਂ ਹੁਣੇ ਆਏ ਸੀਗੇ ਤੇ ਟਰਾਲਾ ਦਿਖਾਵਾਂ ਤੁਹਾਨੂੰ, ਉਹ ਮੁੰਡਿਆਂ ਨੇ ਭਰ ਕੇ ਖੜਾਇਆ ਪਿਆ। ਇਹ ਉਹ ਦੇਖੋ ਜੀ, ਪਰ ਟਰਾਲਾ ਲ- ਟੇਢਾ ਲੱਦਿਆ ਵਾ ਤੁਸੀਂ ਓਏ,
ਆ ਲਿਆ ਓਏ ਓਏ ਆ ਤੇ
ਨਹੀਂ ਹੈ ਭਈਆ ਲੱਦਾ
ਇੱਕ ਇੱਕ ਸਾਈਡ ਜ਼ਿਆਦਾ, ਇੱਕ ਸਾਈਡ ਘੱਟ ਆ।
ਆ ਵੱਡੀ ਓਏ।
ਵੈਸੇ ਹੀ ਲੱਗਦਾ ਫਿਰ ਤਾਂ। ਕਿਹੜਾ?
ਤੇ ਦੇਖਦੇ ਆ ਹੁਣ ਹਨਾ, ਕਰਦੇ ਆ ਤਿਆਰੀ ਫਿਰ।
ਓਦਾਂ ਨਹੀਂ
ਕਿੰਨੇ ਕੁ ਭਰੀਆਂ ਘਟਨੀਆਂ ਉਰੇ ਤੇ? ਹੂੰ ਦੋ ਸੌ ਤਾਂ ਤੁਸੀਂ ਅੱਜੇ ਘੱਟ ਦੋਗੇ। ਹਾਂ, ਦੋ ਸੌ ਤੁਸੀਂ ਪੰਜਾਹ ਸੱਠ ਭਰੀਆਂ ਘੱਟ ਦੋ, ਉਹੀ ਬਹੁਤ ਆ।
ਪੰਜਾਹ ਤਾਂ ਹੋ ਚੱਲੀਆਂ।
ਨਵੇੜੋ ਨਵੇੜੋ ਫਟਾਫਟ। ਟਰਾਲਾ ਤਾਂ ਨਹੀਂ ਆਉਣਾ ਉਰੇ, ਉਹ ਪਹੀ ਪਰ ਆਊਗਾ ਨਾ ਉਹ ਉੱਥੇ।
ਕਿਹੜੀ ਪਾ?
ਉਰੇ ਤੱਕ ਆ ਜਾਣਾ, ਹੈਗੀ ਆ ਪਈ।
ਇੱਥੇ ਆਣਾ, ਬੈਕ ਆਣਾ, ਪਰ ਆਣਾ ਬੈਕ ਆਣਾ।
ਨਹੀਂ, ਇੱਥੇ ਤੱਕ ਤਾਂ ਆਉਣਾ ਨਹੀਂ।
ਖੇਤਾਂ
ਵਾਹ, ਪਹੀ ਥੋੜੀ ਮੋਟਰਸਾਈਕਲ ਵਾਲੀ ਪਹੀ ਆ ਇਹ ਤਾਂ।
ਖੇਤਾਂ ਚ ਨੂੰ ਕੱਢੀ ਵੀ ਇਹਨਾਂ ਨੇ, ਟਰੈਕਟਰ ਲੰਘੇ ਵੇ ਆ।
ਪੁੱਛ ਲਿਓ ਇੱਕ ਵਾਰ,
ਭਿੰਦਰ ਅੰਕਲ ਦਾ ਹੀ ਹੋਣਾ ਹੈ।
ਪੁੱਛ- ਫਿਰ ਵੀ ਇੱਕ ਵਾਰ ਪੁੱਛ ਲਿਓ ਨਾ, ਅਗਲੇ ਨੂੰ ਕੁਝ ਬੀਜਿਆ ਵਾ ਨਾ ਹੋਵੇ ਹਨਾ, ਤਾਂ ਕਰਕੇ।
ਤੇ ਬਈ ਬੋਲ ਵੀ ਲਓ।
ਆਹੋ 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 ਆਹੋ।
ਇਹ ਲੰਗਰ ਲਈ ਗੰਨਾ ਨੇ ਤੇ ਆਪਾਂ ਇੱਥੋਂ ਇਕੱਠਾ ਕਰਕੇ ਲੈ ਕੇ ਜਾਣਾ।
ਲੇਬਰ ਮੁੱਕਰ ਗਈ ਆਪਣੇ।
ਹਾਂ, ਉਦੋਂ ਜਿਹੜੀ ਗੱਲਾਂ ਹੋਈਆਂ ਸਭ ਮੁੱਕਰ ਗਏ, ਉਹ ਲੇਬਰ ਮੁੱਕਰ ਗਈ ਤੇ ਫਿਰ ਆਪੇ ਕਰਨਾ ਪਿਆ ਸਾਰਾ ਕੁਝ।
ਲੇਬਰ ਮੁੱਕ ਗਈ।
ਆ ਜਾ, ਮੇਰੇ ਕੋਲ ਦੋ ਕੁ ਪੈਗ ਪਏ, ਮੈਂ ਤਾਂ ਫਿਰ ਕਾਂ ਕਹਿ ਦੇਣਾ ਵੀ ਆਹ ਭਾਈ ਕਰੋ ਜੀ ਕਾਕੇ ਕਨੀ ਤੇ ਪਾਲਟੀ ਅੱਜ।
ਆ ਨਵੀਂ ਲੇਬਰ ਆਂਦੀ ਆ ਫਿਰ। ਆ ਪੀਤਾ ਉਹ ਰਵੀ, ਆ ਮੁੰਡੀਆਂ ਦਾ ਇੱਕ, ਉਹ ਅਰਸ਼,
ਹਾਂਜੀ ਹਾਂਜੀ, ਮੈਂ ਵੀ ਤਾਂ ਹੀ ਕਿਹਾ, ਮੈਂ ਕਿਹਾ ਮੇਰੇ ਕੋਲ ਦੋ ਕੁ ਪੈਗ ਪਏ ਆ, ਮੈਂ ਕਿਹਾ ਉਹ ਬਾਅਦ ਚੋਂ ਕਹਿ ਦੇਣਾ ਵੀ ਆਹ ਤਾਂ ਚਾਚੇ ਵਾਲੇ ਦੀ।
ਉਹ ਅਮਨਦੀਪ, ਉਹ ਸਨੀ, ਆ ਕਰਤਾ ਚਾਚਾ ਹੋ ਗਿਆ ਸਾਡਾ।
ਇਹ ਹਮ ਹੈ, ਯਹਾਂ ਪਾਵੀ ਹੋ ਰਹੀ ਹੈ ਯਹਾਂ।
ਔਰ ਜੇ ਹਮ ਹੈ ਇੱਕ ਆ ਵੀ ਖੜਾ, ਇਹ ਬਿਨਾਂ ਉੱਥੇ ਕਿਸੇ ਕੰਮ ਕਰਦੇ ਆ।
ਆ ਹੋ ਗਿਆ ਤੀਹ ਢਾਈ ਫਿਰ ਬਹੁਤ ਆ। ਤੁਸੀਂ ਚਾਹੀ ਤੀਹ ਨੂੰ ਹੁਣ
ਇਹ ਗੰਨਾ ਕਿਹੜਾ?
ਤੀਹ ਭਰੇ ਨੂੰ ਚੱਲ ਤੀਹ ਤਾਂ ਹੋ ਗਈ ਹੋਣੀ ਆ।
ਮੈਂ ਪਚਾਸੀ
ਹੈ ਬਰਤ ਗੰਨਾ ਕਿਹੜਾ ਹੈ?
ਮਿਕਸ ਜਿਹਾ, ਵਿੱਚੇ ਪਚਾਸੀ ਲੱਗੀ ਜਾਂਦਾ, ਵਿੱਚੇ ਦੂਆ।
ਹੈ ਕਿਹੜਾ ਹੈ?
ਕਿੱਥੇ ਤੱਕ ਲਿਆ ਵਾ ਯਾਰ, ਉਹ ਨਿਗਾਹ ਦਾ ਮਾਰ ਗੰਨੇ ਨੂੰ।
ਪਚਾਸੀ।
ਹੂੰ ਇਹ ਪਚਾਸੀ ਹੋ ਗਿਆ ਯਾਰ।
ਬਾਈ ਮੁੰਡਿਆਂ ਨੇ ਮਿਹਨਤ ਬਹੁਤ ਕਰੀ ਆ। ਕਹਿੰਦੇ
ਹਲਿਆ ਪਾਈਏ ਆਹ
ਇੱਕ ਟਰਾਲਾ ਕਰਤਾ,
ਸੱਤ ਅੱਠ ਕੱਢ ਕੇ ਲੈ ਜਾਣਾ।
ਉਹ ਦੇਖੋ ਟਰਾਲਾ
ਉਧਰ ਵੀ ਆ ਬਾਕੀ ਖੜਾ ਰਸਤੇ 'ਚ।
ਆਹੋ ਇੱਕ ਟਰਾਲਾ ਕਰਤਾ, ਇੱਕ ਦਾ ਭਰਤਾ।
ਦੋ ਭਰ ਕੇ ਰੰਜ ਲਾ ਭਰਿਆ ਭਰਾਈ ਆਉਣਾ ਏ।
ਉਹ ਕਿੱਥੋਂ ਭਰਿਆ ਅਰਸ਼? ਉਹ ਕਿੱਥੋਂ ਭਰਿਆ?
ਕਿਹੜਾ
ਚੱਲੀਆਂ ਤੋਂ ਭਰ ਕੇ ਲਿਆਏ ਹੋ।
ਚੱਲੀਆਂ ਤੋਂ।
ਲੈ ਭਾਈ ਚੱਕੋ ਵੀ ਬਸ।
ਅੰਕਲ ਜੀ ਇੱਧਰ ਨੂੰ ਆਇਓ।
ਨਾ ਬਸ ਹੁਣ
ਆਹ ਦੇ ਕਿੰਨਾ ਸੋਹਣਾ ਗੰਨਾ।
ਬਾਹਲੀ ਸੇਵਾ ਨਹੀਂ ਕਰ, ਬਾਹਲੀ ਸੇਵਾ ਦੇ ਨਾਲ ਫਿਰ
ਅੰਕਲ ਜੀ ਬਲੌਗ ਬਣਦਾ ਬਲੌਗ।
ਅੱਜ ਅੰਕਲ ਜੀ ਦਾ ਯੋਗਦਾਨ ਆ ਸਾਡੇ ਨਾਲ।
ਬਾਹਲੀ ਸੇਵਾ ਦੇ ਨਾਲ ਫਿਰ ਮਤਲਬ ਵੀ ਹੋ ਜਾਂਦਾ। ਉਹ ਚੱਕਰ ਪਤਾ ਕਿਆ ਵੀ
ਉਹ ਰਵੀ ਨੂੰ ਦਿਖਾ ਕੇ ਆ ਗਿਆ
ਸੇਵਾ ਉਨੀ ਸੇਵਾ ਉਨੀ ਕਰੀ ਜਾਈ।
ਕਦੀ ਗੰਨਾ ਘੱਟ ਹੈ
ਸਵੇਰ ਦਾ ਲੱਗਿਆ ਵਿਚਾਰਾ
ਆਰਪੀਐਮ ਡਾਊਨ ਹੋ ਜਾਂਦੇ ਆ ਫਿਰ।
ਰਵੀ ਬਹੁਤ ਮਿਹਨਤੀ ਵਿਚਾਰਾ।
ਐਵੇਂ ਫਿਰ ਸਰੀਰ
ਰਵੀ
ਗਲਾਸਾਂ ਚ ਲਾਇਆ ਉਹਨੇ।
ਹੈ।
ਉਹ ਪਤਾ ਵੀ ਹੁਣ ਸ਼ਾਮ ਦਾ ਟਾਈਮ ਹੋਇਆ ਵਾ, ਚੱਕਰ ਉਦਾਂ ਹੀ ਘਟੇ ਵੇ ਆ।
ਸਹੀ ਗੱਲ ਆ, ਚੱਲ ਵਧੀਆ ਗੱਲ ਆ ਇਹ।
ਆਹ ਮੁੰਡਾ ਨਹੀਂ ਕੰਮ ਕਰਕੇ ਰਾਜੀ ਹੈਗਾ, ਇਹ ਬਸ ਏਦਾਂ ਹੀ ਬਸ
ਹਾਂ,
ਕਿੰਨੇ ਕ ਵਧਾਉਣੇ ਆ ਜੀ?
ਗੰਡਾਸਾ ਚਲਾਉਣ ਨੂੰ ਆ ਇਹ।
ਚੱਕਰ ਮਾਰ ਨਾਲ ਗਿਆਰਾਂ ਮੰਗਣਾ, ਫਿਰ ਚੱਕਰ ਨਹੀਂ ਮਿਲਣੇ ਹੈਗੇ ਪੂਰੇ ਜੇ ਸਾਲੇ ਚੱਕਰੇ ਜਾਂਦੇ।
ਮਾਰ ਗੰਡਾਸਾ ਇਹਨੂੰ ਡਰਾ, ਗੰਡਾਸੇ ਜੋੜ ਤੇ ਕੰਮ ਕਰਾਇਆ ਤੇ।
ਯਾਰ ਸਾਫ਼ ਕਰੀਏ, ਸਾਫ਼ ਕਰੀਏ।
ਸਰਕਾਰੀ ਸਨਮਾਨਾਂ ਨਾਲ।
ਹਾਂ, ਯੋਗਦਾਨ ਪਾਓ
ਫੜੋ ਉਹਦਾ, ਫੜੋ ਫੜੋ ਫੜੋ।
ਇਹਨੂੰ ਇਹਨੂੰ ਦੇਖ ਲਓ, ਕੋਈ ਸ਼ਰਮ ਨਹੀਂ ਕਰਨਾ ਨਹੀਂ, ਟੋਪੀ ਲਈ ਵੀ ਇਹਨੇ।
ਵੀਰ ਜੀ, ਆਪਣਾ ਯੋਗਦਾਨ।
ਨਾ ਮੈਂ ਆਪਣਾ ਯੋਗਦਾਨ ਤੁਸੀਂ
ਕੋਈ ਨਹੀਂ, ਚੱਲ ਸਿਰਟਾ ਕਿਆ ਵਾ।
ਉਹ ਯਾਰ ਉਹ ਆ, ਅਸੀਂ ਤਾਂ ਸਵੇਰ ਦਾ ਉਰੀ ਫਿਰਦੇ ਆ ਸੱਤ ਵਜੇ ਦਾ ਹੀ। ਚਲ ਭਈਏ ਭੁਈਏ ਦੇ
ਸੱਤ ਵਜੇ ਦੇ।
ਕਰਨ ਦਾ ਇਹਨੇ ਦੱਸਿਆ ਹੀ ਨਹੀਂ ਮੈਂ ਛੁੱਟੀ ਕਰੀ ਆ।
ਅੱਛਾ
ਸਾਲਾ ਕੱਢਦੇ ਕਰਦੇ।
ਚੱਲ ਕੋਈ ਨਹੀਂ, ਸੇਵਾ ਤੇ ਹੀ ਆ, ਇਹ ਕਿਹੜਾ ਕੋਈ ਮਾੜਾ ਕੰਮ ਕਰ ਰਹੇ ਆ।
ਸਹੀ ਗੱਲ ਆ। ਚਾਚਾ ਹੈਗਾ ਤੁਹਾਡੇ ਨਾਲ ਦੇਖ।
ਫੜ ਬਿੰਦੂ ਯਾਰ, ਐ ਨਹੀਂ ਗੱਲਾਂ ਹੋਣੀਆਂ ਯਾਰ, ਗੱਲਾਂ ਭਰਨਾ ਪੈਣਾ ਯਾਰ, ਆਉਣਾ
ਬਿੰਦੂ ਵੀਰੇ, ਇਹ ਤਾਂ ਯੋਗਦਾਨ ਤਾਂ ਪਾਉਣਾ ਪੈਣਾ।
ਗੱਲਾਂ ਹੀ ਹੋਰ ਨੇ ਹੈ।
ਆਉਣਾ ਪੈਣਾ।
ਨਹੀਂ ਨਹੀਂ, ਇਹ ਗੱਲਾਂ ਗਲਤ ਆ, ਭਾਵੇਂ ਦੋ ਚਾਰ ਗੰਨੇ ਕੱਢ।
ਲੈ ਬਿੰਦੂ, ਉਹ ਬਿੰਦੂ ਕਾਈ ਕਟੇਰੀ ਘਟਿਆ ਮੂਰੇ ਭਈਏ ਦੀ ਬਾ।
ਹਾਂ ਬਸ।
ਆ ਗਿਆ ਰਵੀ, ਆ ਫੜ ਵੀਰੇ, ਫੜ ਲਈ ਤੇਰਾ ਰਵੀ ਵੀਰੇ।
ਚਲੋ ਚੱਲ ਗੱਲਾਂ ਮਾਰਨਾ ਇੱਥੇ ਕੰਮ ਲੱਗ।
ਹਾਂ,
ਆ ਦੇ ਬਸ ਮੋਢੇ ਪਰ ਰੱਖਣ ਜੋਗੇ ਆ ਤੁਸੀਂ ਤਾਂ।
ਉਹ ਲੱਖ ਮੋਢੇ ਤੇ ਗੰਡਾਸੀ, ਯਾਰ ਬਣੇ ਪ੍ਰਵਾਸੀ।
ਲੋਡ ਕਰਦੇ ਨਾਲ ਦੀ ਨਾਲ ਜਿੰਨੀਆਂ ਬੰਨ ਹੋ ਗਈਆਂ।
ਜਿਹੜੇ ਕੰਮ ਅਸੀਂ ਕਰੇ।
ਟਰੈਕਟਰ ਤੇ ਲਿਆਉਣੇ ਆ।
ਲੋਡ ਦਾ ਵੀ ਭਈਏ ਦੋ ਤੇ ਵੀ ਕਰਾ ਸਕਦੇ ਯਾਰ।
ਮਿਲੋ ਪੀਤੇ ਨੂੰ ਜੀ,
ਹਾਂ, ਕਿਵੇਂ?
ਠੀਕ ਆ ਜੀ।
ਇਹ ਵੀ ਲੱਗਿਆ ਹੋਇਆ ਬਾਈ ਸਵੇਰ ਦਾ। ਇਹਦੇ ਛੁੱਟੀ ਕਰੀ ਦੁਕਾਨ ਪਰ ਤੇ, ਨਾਲੇ ਕਹਿੰਦਾ ਦਸ ਤਰੀਕ ਤੇ ਲਗਾਤਾਰ ਛੁੱਟੀਆਂ ਮਾਰਨੀਆਂ। ਕੱਲ ਨੂੰ ਦਸ ਤਰੀਕ ਆ,
ਅੱਜ ਦਾ
ਅੱਜ ਦਸ ਆ।
ਕਰਾਂਗੇ, ਕਰ ਲਾਂਗੇ ਛੁੱਟੀ।
ਆ ਇੱਧਰ ਮੇਨ ਕਮਾਂਡਰ
ਬਈ ਵੀ ਕਰ ਕਰ ਯਾਰ ਛੇਤੀ ਯਾਰ।
ਮੋਦ ਕਰ ਹੈ।
ਪ੍ਰਧਾਨ ਸਾਹਿਬ,
ਪ੍ਰਧਾਨ ਸਾਹਿਬ ਤਾਂ ਉਹ ਆ ਸਾਡੇ।
ਉਹ ਵਾਲੇ
ਨਾ ਨਾ ਉਹ ਵਾਲੇ, ਆਹ ਵਾਲੇ ਰੁੱਸੇ ਹੋਏ ਆ ਥੋੜੇ ਜਿਹੇ ਪ੍ਰਧਾਨ ਸਾਹਿਬ।
ਉਹ ਮੂੰਹ ਹੀ ਦੱਸਦਾ ਪ੍ਰਧਾਨ ਸਾਹਿਬ ਦਾ। ਪਾਗੂ ਵੀ ਲੱਗਿਆ ਵਾ ਬਾਈ। ਮੈਨੂੰ ਵਾਲਾ ਜਿੱਧਰ ਨੂੰ ਵਿਹਲਾ ਖੜਾ ਹੋਣ ਲੱਗਿਆ ਕੈਮਰੇ ਨੂੰ ਦੇਖ ਕੇ।
ਹਾਂ ਭੱਗ ਨੇ ਫਾੜ ਲਾਈ ਵੀ ਆ।
ਹੂੰ
ਬੰਟੀ ਵੀਰੇ ਪਰੇ ਜਾਣੇ ਦਿੰਦਾ। ਆ ਜਾ ਆ ਜਾ।
ਕਿਆ ਕਰਨਾ ਦੱਸ, ਮੈਂ ਕਰਦਾ ਫੋਨ ਜੇਬ ਚ ਪਾ ਲੈਣਾ।
ਗੰਨਾ ਇਹਨਾਂ ਪਵਾ ਭਰੀਆਂ ਬਣਾ।
ਯਾਰ ਭਰੀਆਂ ਬਣਾ ਲਓ।
ਕਾਹਨੂੰ ਜਲੂਸ ਦਿਖਾਈ ਜਾਣਾ ਪੀਤੇ? ਉਹ ਪ੍ਰਿੰਸ, ਕਾਹਨੂੰ ਜਲੂਸ ਕਰਾਈ ਜਾਣਾ?
ਹੂੰ
ਇਹਦਾ ਪਹਿਲੇ ਨਹੀਂ ਕੰਮ ਕਰਦੇ, ਤੂੰ ਵਿੱਚ ਦਿਖਾਈ ਜਾਂਦਾ ਵੀਡੀਓ ਦੇ।
ਉਹ ਪਹਿਲਾਂ ਮੇਰੀ ਵੀਡੀਓ ਬਣਾ ਮੜੀ।
ਕਿਆ ਹਾਲ ਆ ਸਾਡੇ ਭਾ ਵਾਲੀਆਂ।
ਕੋਈ ਨੀ, ਆਪਣੇ ਪਿੰਡ ਦੇ ਹੀ ਦੇਖਦਾ, ਕੋਈ ਬਾਹਰ ਦਾ ਨਹੀਂ ਦੇਖਦਾ, ਟੈਨਸ਼ਨ ਨਾ ਲੈ। ਹਾਂ ਕੋਈ ਨਹੀਂ, ਲੈ ਆ ਫੇਰ ਗਿਆ ਏ। ਭਾਗੂ ਨੇ ਆਉਣਾ ਹੀ ਨਹੀਂ ਮੁੜ ਕੇ ਚਾਹ ਦੇ ਨਾਮ ਨੂੰ। ਓ ਭਾਗੂ ਨੇ ਮੁੜ ਕੇ ਨਹੀਂ ਆਉਣਾ ਚਾਹ ਦੇ ਨਾਮ ਨੂੰ। ਹਾਂ।
ਤੇ ਲੋ ਜੀ, ਤੇ ਆਪਾਂ ਵੀ ਲੱਗੇ ਹੋਏ ਸੀਗੇ ਨਾਲ, ਤੇ ਤਕਰੀਬਨ ਬਸ ਨਿਬੜੇ ਗਿਆ, ਥੋੜ੍ਹੀਆਂ ਜਿਹੀਆਂ ਭਰੀਆਂ ਰਹਿ ਗਈਆਂ ਨਾ। ਤੇ ਉਹ ਤੋਂ ਬਾਅਦ ਬਸ ਲੱਦ ਤਾਂ ਅੱਜ ਹੋਣੀ ਨਹੀਂ, ਤੇ ਦੇਖਦੇ ਆ ਫਿਰ ਕੱਲ੍ਹ ਕੁੱਲ੍ਹ ਲੱਦਦੇ ਆ ਨਾ ਆਪਾਂ। ਤੇ ਆਹ ਇੱਕ ਆ, ਇੱਕ ਆ ਚੋਪਰ ਤੇ ਇੱਕ ਤਾਸ ਨਹੀਂ ਲੱਗੇ ਹੋਏ ਸੀਗੇ, ਬਾਕੀ ਸਾਰੇ ਭੱਜ ਭੁੱਜ ਗਏ ਤੇ ਬਾਕੀ ਉਹ ਬੈਠੇ ਆ ਵਿਹਲੜ ਹਨਾ। ਤੇ ਚਲੋ ਨਵੇੜ ਦੀ ਵਾ, ਥੋੜਾ ਜਿਹਾ ਰਹਿ ਗਿਆ ਨਾ।
ਲਓ ਜੀ, ਗੰਨਾ ਉੱਥੇ ਦਿੱਤਾ ਘੜ ਤੇ ਹੁਣ ਆਪਾਂ ਚੱਲੇ ਨੇ ਤੇ ਬਾਕੀ ਆਪਾਂ ਲੋਡ ਕਰ ਲਿਆ ਝੱਲੀਆਂ ਤੇ।
ਰੇਸ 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 ਰੱਖ ਲਈ ਬੜੀ ਕਰ ਕਰ ਹੋ ਜਾਣਾ।
ਠੀਕ ਆ, ਤੇ ਹੁਣ ਚੱਲੇ ਆ ਪਿੰਡ ਨੂੰ ਚੱਲਦੇ, ਫਿਰ ਲਾ ਲੈਣੇ ਟਰਾਲਾ ਅੰਦਰ। ਚੱਲੀਏ।
ਲਓ ਜੀ।
ਚੱਲਦੇ ਆ ਫਿਰ, ਮਿਲਦੇ ਆ ਫਿਰ ਤੁਹਾਨੂੰ ਰਸਤੇ ਵਿੱਚ। ਵੀਰੇ ਹੁਣ ਤਾਂ ਚੱਲੇ ਤੇ ਆਪਾਂ ਵੀ ਚੱਲਦੇ ਆ।
ਲਓ ਜੀ, ਚੱਲਦੇ ਆ ਫਿਰ ਪਿੰਡ ਨੂੰ, ਜਾ ਕੇ ਖੜਾ ਦਈਏ ਟਰਾਲਾ ਦੱਲੇ ਅੰਕਲ ਦੇ ਘਰਾਂ ਸ਼ੈੱਡ 'ਚ।
ਦੇਖੀ ਉੱਪਰ ਦਾ ਨਹੀਂ ਲੱਗਦਾ, ਲੱਦਿਆ ਵਾ ਬਹੁਤ ਆ।
ਨਾ ਨਾ, ਉੱਪਰ ਕਿੱਥੇ ਲੱਗਣਾ, ਜ਼ਿਆਦਾ ਹੀ ਲੱਦਿਆ ਵਾ ਕੁਛ ਪਤਾ ਲੱਦਣਾ ਇਹਦੇ ਪਰ ਆਪਾਂ ਨੇ ਕੱਲ੍ਹ ਨੂੰ। ਆਹ ਸੈਂਸਰ ਵਾਲੀ ਲਾਈਟਾਂ ਇੱਧਰ ਤਰੱਕੀ ਹੋਈ ਆ,
ਪਤਾ ਮੈਨੂੰ।
ਤਾਂ ਹੀ ਹੋਇਆ ਤਰੱਕੀ ਹੋਈ ਆ ਇੱਧਰ।
ਦੇਖੀ ਮੁੜਿਆ ਆ।
ਹਾਂ ਹਾਂ
ਬੱਤੀ ਫੁੱਟ ਆ।
ਹਾਂ ਹੈ। ਲਓ ਜੀ, ਪਹੁੰਚ ਗਏ ਆਪਾਂ ਅੰਕਲ ਦੇ ਘਰਾਂ ਤੇ ਟਰੈਕਟਰ ਦਿੱਤਾ ਲਾ, ਠੀਕ ਆ, ਤੇ ਚੱਲਦੇ ਹੁਣ।